ਰੋ ਬਾਨਕਪਾਸਸ ਦੇ ਉਦਾਰਪੁਰਬ ਦੇ ਸਰਬੱਤ ਗੁਰ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਅੱਜ ਹੀ ਪੰਡਿਤ ਧਨਵਾ ਜੇਥੋਂ ਸਾਬ ਸ੍ਰੀ ਗੁਰੂ ਮਾਨਕਪਾਸਸ ਦੀ ਚਰਨ ਸੂ ਪ੍ਰਾਪਤ ਤੋਂ ਪਵਿੱਤਰ ਵੇਂ ਜਿਸ ਨੂੰ ਕਾਲੀ ਵੇਂ ਦੇ ਨਾਲ ਯਾਦ ਕਰਦੇ ਆ ਇਸ ਵਿੱਚ ਛੁੱਬੀ ਲਾ ਕੇ ਪਾਸਾ ਨਿਤੁਰ ਵੀ ਬਾਣੀ ਆਈ ਇਸ ਅਗਲੀ ਤਿੰਨ ਟਮਟਾਈ ਦਾ ਆਗਾਜ਼ ਰੱਬੀ ਬਾਣੀ ਦਾ ਆਗਾਜ਼ ਹੈ ਇਸ ਪਵਿੱਤਰ ਵੇਂ ਦਾ ਦੀ ਸ਼ੁਰੂਆਤ ਜਿਹੜੀ ਹੈ ਪਿੰਡ ਤਨਵਾਦ ਤੋਂ ਹੁੰਦੀ ਹੈ ਸੋ ਅੱਗੇ ਲਗਾਤਾਰ ਹਰ ਸਾਲੇ ਤੋਂ ਨਗਰ ਕੀਰਤਨ ਸਲਤਨਪੁਰ ਲੈ ਕੇ ਜਾਂਦੇ ਸੀ ਪਰ ਹੁਣ ਲੰਬੇ ਰਿਹਾ ਵਿਆਹ ਕਰਕੇ ਜਿਹੜਾ ਹੈ ਇਹ ਚਾਰ ਨਗਰ ਕੀਰਤਨ ਜਿਹੜੇ ਹੈ ਸਲਤਨਪੁਰ ਹੋ ਚੁੱਕੇ ਆ ਇਹ ਪੰਜਵਾਂ ਨਗਰ ਕੀਰਤਨ ਅੱਜ ਪਿੰਡ ਤਨਵਾਦ ਤੋਂ ਚੱਲ ਕੇ ਵੱਖ-ਵੱਖ ਨਗਰਾਂ ਤੋਂ ਹੁੰਦਾ ਹੋਇਆ ਉਦੋਂ ਵਰਗਤ ਗੱਲੋ ਵਾਲੇ ਦੀ ਸਮਾਪਤੀ ਹੋਊਗੀ ਸੋ ਬਹੁਤ ਇਹ ਇਤਿਹਾਸ ਦੇ ਨਾਲ ਜੁੜੀ ਹੋਈ ਬੁਤਰਵੇਈ ਜਿਸ ਵਿੱਚ ਆ ਬਾਬੇ ਨਾਨਕ ਨੇ ਜੰਮ ਲਈ ਜਿੱਥੋਂ ਬਾਣੀ ਦਾ ਗਾਜ ਹੋਇਆ ਜਿਸ ਬੁਤਰਵੇਈ ਤੋਂ ਬਾਬੇ ਨਾਨਕ ਨੇ ਜਗ ਦੇ ਜਲੰਦੇ ਨੂੰ ਤਾਰਨ ਵਾਸਤੇ ਉਦਾਸੀਆਂ ਆਰੰਭ ਕੀਤਾ ਇਹ ਦੇ ਵਾਸਤੇ ਸਾਡੇ ਵਾਸਤੇ ਬੜੀ ਇਤਿਹਾਸਕ ਮਹੱਤਵਪੂਰਨ ਹੈ ਵਈਆਂ ਤੇ ਇਹਦਾ ਇਹੀ ਸੁਨੇਹਾ ਹੈ ਕਿ ਜਿੰਨੇ ਇਹਦੇ ਆਲੇ ਦੁਆਲੇ ਪਿੰਡ ਰਹਿੰਦੇ ਆ ਇਦੇ ਵਿੱਚ ਨਾ ਦਾ ਗੰਦਾ ਪਾਣੀ ਪਾਉਣ ਨਾ ਇਹਦੇ ਵਿੱਚ ਕੂੜਾ ਕਰਕਟ ਸਿੱਟਣ ਕਿਉਂਕਿ ਜੋ ਵੀ ਇਥੋਂ ਤੁਸੀਂ ਇਹਦੇ ਵਿੱਚ ਪਾਓਗੇ ਉਹ ਸੁਲਤਾਨਪੁਰ ਲੋਧੀ ਪਹੁੰਚਣਾ ਉੱਥੇ ਗੁਰਸੰਗਤਾਂ ਆਦਬ ਸਤਕਾਰ ਸਨਮਾਨ ਸਹਿ ਦੇ ਵੀ ਅਮਰ ਤੇ ਜਲ ਦੀ ਝੋਲੀ ਵੀ ਲੈਂਦੀ ਹੈ ਇਹਦੇ ਵਿੱਚ ਇਸ਼ਨਾਨ ਵੀ ਕਰਦੀ ਹੈ ਸੋ ਇਸ ਵਾਸਤੇ ਸੁਨੇਹਾ ਜਿਹੜਾ ਆਜਾਟ ਜਿਲੰਦੇ ਨੂੰ ਪਾਕਿਸਤਾਨ ਨੇ ਦਿੱਤਾ ਪਾਉਣ ਗੁਰੂ ਬਾਣੀ ਵਿਖਾ ਮਾਤਾ ਦਰਦ ਮਹੱਤ ਦਿਵਸ ਰਾਤ ਦੋਈ ਦਾਈ ਦਾਇ ਖਿਲੇ ਸਜਣ ਜਗ ਤੇ ਜੇਕਰ ਇਹ ਨਾ ਬਚਨਾ ਤੇ ਅਮਲ ਹੋ ਜਾਏ ਤੇ ਅੱਜ ਜਿਹੜਾ ਸਾਰਾ ਵਿਸ਼ਵ ਗਲੋਬਲ ਮਾਰ ਮੰਗਦੇ ਮਾਰ ਰਹੀठा ਇਹਨਾਂ ਬਚਨਾ ਤੇ ਅਮਲ ਕਰਨ ਦੇ ਨਾਲ ਸਾਰਾ ਸੰਸਾਰ ਸੁਖੀ ਬਣ ਸਕਦਾ ਤੇ ਬਾਬੇ ਨਾਨਕ ਦੇ ਸਨੇਹੇ ਦੀ ਅੱਜ ਸਾਰੇ ਵਿਸ਼ਵ ਨੂੰ ਲੋੜਾ ਸੋ ਉਹ ਸਾਨੂੰ ਉਹਨਾਂ ਦਾ ਉਪਦੇਸ਼ ਜਿਹੜਾ ਹੈ ਅਪਣਾਉਣਾ ਚਾਹੀਦਾ ਵਾਏ ਗੁਰਜੀ ਕਾ ਖਾਲਸਾ ਵਾਏ ਗੁਰੂ ਕੀ ਫਤਿਹ ਅੱਜ ਬੜਾ ਖੁਸ਼ੀ ਵਾਲਾ ਦਿਨ ਹੈ ਕਿ ਤਨਤਨ ਸ਼ਹਿਰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਗ੍ਰੰਥ ਨਗਰ ਕੀਰਤਨ ਹੈ ਤਨਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਾਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਪਿੰਡ ਧਨੋਆ ਤੋਂ ਪਿੰਡ ਟੇਰਕਿਆਣੇ ਤੋਂ ਹੁੰਦਾ ਹੋਇਆ ਹਿੰਮਤਪੁਰ ਤੋਂ ਹੁੰਦਾ ਹੋਇਆ ਬੁੱਧੂ ਬਰਕਤ ਗੱਲੋਵਾਲ ਵਿਖੇ ਅੱਜ ਜਾ ਰਿਹਾ ਹੈ ਉਹਦੀ ਅੱਜ ਸ਼ੁਰੂਆਤ ਜਿਹੜੀ ਹੋਈ ਹੈ ਔਰ ਬਹੁਤ-ਬਹੁਤ ਧੰਨਵਾਦ ਕਰਦੀਆਂ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਸਾਹਿਬ ਵਾਲਿਆਂ ਦਾ ਜਿਨ੍ਹਾਂ ਨੇ ਇਥੋਂ ਜਿਹੜੀ ਰੀਤ ਤੋਰੀ ਹੈ ਨਗਰ ਕੀਰਤਨ ਦੀ ਇਥੋਂ ਜਿਹੜੀ ਪਵਿੱਤਰ ਵੇਈਂ ਲੰਗਦੀ ਉਹਦੀ ਸਪਾਈ ਦੀ ਜਿਹੜੀ ਉਹਨਾਂ ਨੇ ਆਰੰਭਤਾ ਕੀਤੀ ਸੀ ਔਰ ਅੱਜ ਬਹੁਤ ਲੋਕ ਉਸ ਚੀਜ਼ ਦਾ ਜਿਹੜਾ ਫਾਇਦਾ ਆ ਸਾਡੇ ਇਲਾਕੇ ਨੂੰ ਉਹਦਾ ਹੋ ਰਿਹਾ ਸੰਗਤ ਨੂੰ ਹੋ ਰਿਹਾ ਸੋ ਮੈਂ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਜੋਗ ਅਗਵਾਈ ਦੇ ਵਿੱਚ ਅੱਜ ਨਗਰ ਕੀਰਤਨ ਦੀ ਜਿਹੜੀ ਆਰੰਭਤਾ ਹੋਣ ਜਾ ਰਹੀ ਹੈ ਔਰ ਬਹੁਤ ਧੰਨਵਾਦ ਕਰਦੀਆਂ ਮਾਨਯੋਗ ਐ ਜੀ ਪੀ ਸੀ ਦੇ ਮੈਂਬਰ ਸਾਹਿਬ ਸardar Ravindra Singh ji Chak ਬਹੁਤ ਸਤਿਕਾਰਯੋਗ ਸਾਹਿਬका ਮੈਂਬਰ ਸਾਹਿਬ Sardar Harbhans Singh ji Manjpur sahab ਔਰ ਇਸ ਪਿੰਡ ਦੀ ਸਾਰੀ ਸੰਗਤ ਦਾ ਖਾਸ ਕਰਕੇ ਸਰਦਸਤ ਨਾਮ ਸਿੰਘ ਜੀ ਤੋਂ ਵਾਇਸ ਪਿੰਡ ਦੇ ਸਰਪੰਚ ਸਾਹਿਬ ਪੰਚਾਇਤ ਪਿੰਡ ਵਾਸੀਆਂ ਦਾ ਇਲਾਕੇ ਦੀ ਸੰਗਤ ਵਾਲੇ ਦੁਆਲੇ ਦੀਆਂ ਪੰਚਾਇਤਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਜਿਹੜੇ ਹਰ ਸਾਲ ਬਹੁਤ ਜ਼ਿਆਦਾ ਜਿਹੜਾ ਸਹਿਯੋਗ ਆ ਇਸ ਨਗਰ ਕੀਰਤਨ ਦੇ ਵਿੱਚ ਦਿੰਦੇ ਆ ਔਰ ਖਾਸ ਕਰਕੇ ਧੰਨਵਾਦ ਕਰਦੇ ਆ ਬਾਬਾ ਜੀ ਹੋਣਾ ਦਾ ਜਿਹੜੇ ਵਿਸ਼ੇਸ਼ ਤੌਰ ਤੇ ਇੱਥੇ ਆ ਕੇ ਸਾਨੂੰ ਜਿਹੜੇ ਆਪਣੇ ਬਚਨ ਵੀ ਸਾਂਝੇ ਕਰਦੇ ਆ ਔਰ ਇਹ ਸਿੱਖਿਆ ਵੀ ਦਿੰਦੇ ਆ ਕੀ ਜਿਹੜਾ ਵਾਤਾਵਰਨ ਨੂੰ ਦੂਸ਼ਿਤ ਕਰਨ ਵਾਲੇ ਲੋਕ ਨੇ ਉਹਨਾਂ ਤੋਂ ਜਾਗਰੂਕ ਰਹੀਏ ਔਰ ਆਪਣੇ ਵਾਤਾਵਰਨ ਨੂੰ ਸਾਫ ਸੁਥਰਾ ਰੱਖੀਏ ਔਰ ਅਸੀਂ ਵੀ ਹੈ ਔਰ ਇਲਾਕੇ ਦੀ ਜਿਹੜੀ ਮੰਗ ਆ ਕਿ ਪਵਿੱਤਰ ਵੇਈਂ ਦੇ ਨਾਲ ਨਾਲ ਜਿਹੜਾ ਰੋਡ ਆ ਉਹ ਬਣਨਾ ਚਾਹੀਦਾ ਬਾਬਾ ਜੀ ਹੁਣ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੇ ਆ ਅਸੀਂ ਵੀ ਉਹਨਾਂ ਤੋਂ ਮੰਗ ਕਰ ਰਹੇ ਆ ਔਰ ਸਰਕਾਰ ਦੇ ਨਾਲ ਹੋਣ ਦੇ ਨਾਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਆ ਕਿ ਜਲਦੀ ਤੋਂ ਜਲਦੀ ਜਿਹੜਾ ਉਹ ਰੋਡ ਆ ਉਹ ਦੀ ਸਾਨੂੰ ਪ੍ਰਵਾਨਗੀ ਆਏ ਅਸੀਂ ਭੇਜੀ ਹੋਈ ਔਰ ਸੜਕ ਔਰ ਬਹੁਤ ਜਲਦੀ ਜਦੋਂ ਪ੍ਰਵਾਨਗੀ ਆਉਂਦੀ ਹੈ ਤਾਂ ਇਲਾਕੇ ਦੇ ਲੋਕਾਂ ਨੇ ਇੱਕ ਬਹੁਤ ਵੱਡੀ ਜਿਹੜੀ ਰਾਹਤ ਹੈ ਔਰ ਸੜਕ ਦੀ ਜ ਸੋ ਬਹੁਤ ਬਹੁਤ ਪਹਿਲੇ ਪਾਤਸ਼ਾਹੀ ਤਨਤਨ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਨਾਨਕ ਗਰੀਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਜੀ ਸਤਿ ਸ੍ਰੀ ਅਕਾਲ ਅੱਜ ਫਿਰੰਡ ਧਨਵਾ ਤੋਂ ਜੋ ਸਾਹਿਬ ਜੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਦੇ ਵਾਸਤੇ ਜੋ ਨਗਰ ਕੀਰਤਨ ਉਹਦੀ ਸ਼ੁਰੂਆਤ ਅਸੀਂ ਜਿਹੜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਸ਼ੁਰੂ ਹੋ ਰਹੀ ਹੈ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇ ਆਲ ਉਚੇਚੇ ਤੋਤੇ ਜਿਨ੍ਹਾਂ ਨੇ ਬਈ ਦਾ ਸਾਰਾ ਕਾਰਜ ਕੀਤਾ ਇਹ ਬਈ ਜਿਹੜੀ ਬਿਲਕੁਲ ਇੱਕ ਡੰਪ ਬਣ ਗਿਆ ਸੀ ਉਸ ਡੰਪ ਨੂੰ ਅੱਜ ਚਾਲੂ ਹਾਲਤ ਵਿੱਚ ਲਿਆਂਦਾ ਚਾਲੂ ਹਾਲਤ ਵਿੱਚ ਲਿਆ ਕੇ ਇਕੱਲਾ ਇਹ ਨਹੀਂ ਹੈ ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਵੀ ਦੁਨੀਆ ਵਸਦੀ ਹੈ ਉਹਨਾਂ ਨੇ ਇਸ ਬਈ ਦੀ ਇੱਕ ਐਗਜ਼ਾਮਪਲ ਲਈ ਤੇ ਮੈਂ ਜਿੱਥੇ ਇਹ ਸੰਤ ਬਲਵੀਰ ਸਿੰਘ ਜੀ ਇਹਨਾਂ ਦੇ ਸਾਰੀ ਟੀਮ ਦਾ ਜਿੱਥੇ ਇੱਥੇ ਪਿੰਡ ਦੇ ਵਿੱਚ ਆਉਣ ਤੇ ਬਹੁਤ ਜ਼ਿਆਦਾ ਇਹਨਾਂ ਦਾ ਧੰਨਵਾਦ ਕਰਦਾ ਵੀ ਹਰ ਸਾਲ ਬੜਾ ਸਮਾਂ ਕੱਢਦੇ ਆ ਇਸ ਸਮੇਂ ਦੇ ਇਸ ਦੰਦੇ ਉੱਪਰ ਇਥੋਂ ਨਗਰ ਕੀਰਤਨ ਚੱਲਦਾ ਪਹਿਲਾਂ ਤਾਂ ਅਸੀਂ ਜਾਂਦੇ ਹੁੰਦੇ ਜਦੋਂ ਬਾਬਾ ਜੀ ਨੇ ਦੱਸਿਆ ਸੁਲਤਾਨ ਤੋਂ ਲੋਧੀ ਤੱਕ ਜਾਣ ਦੇਂਦਾ ਪ੍ਰੋਗਰਾਮ ਹੁੰਦਾ ਸੀ ਬਾਅਦ ਦੇ ਵਿੱਚ ਜਦੋਂ ਇਹ ਰਾਜ ਸਭਾ ਮੈਂਬਰ ਬਣ ਕੇ ਇਹਨਾਂ ਦੀਆਂ ਜ਼ਿੰਮੇਵਾਰੀਆਂ ਵਧ ਗਈਆਂ ਤੇ ਹੁਣ ਅਸੀਂ ਇਹ ਜਿਹੜਾ ਹੈ ਇਹਨਾਂ ਨੇ ਮਤਲਬ ਪਹਾਗਾ ਦੇ ਵਿੱਚ ਵੰਡ ਲਿਆ ਅੱਜ ਦਾ ਇਹ ਜਿਹੜਾ ਨਗਰ ਕੀਰਤਨਾ ਇੱਥੋਂ ਚੱਲ ਕੇ ਹਿੰਮਤਪੁਰ ਸਾਡਾ ਆਪਣਾ ਟੇਰਕਿਆਣਾ ਪਿੰਡ ਸਤਾਬਕੋਟ ਛੁਰੀਆਂ ਇਹ ਸਾਰੇ ਪਿੰਡਾਂ ਤੇ ਹੁੰਦਾ ਗੱਲ ਵਾਲ ਸ਼ਾਮ ਨੂੰ ਜਾ ਕੇ ਸਮਾਪਤ ਹੋਏਗਾ ਸਾਡੇ ਪਿੰਡਵਾਸ ਦੇ ਬਹੁਤ ਖੁਸ਼ੀ ਦੀ ਗੱਲ ਆ ਅਸੀਂ ਤੇ ਸਮਝਦੇ ਆ ਇਹ ਪੈਈ ਕਰਕੇ ਸਾਡੇ ਪਿੰਡ ਦਾ ਨਾਮ ਵੀ ਅਜੇ ਤਨਹਵਾ ਨਹੀਂ ਰਹਿ ਗਿਆ ਧਨ ਹੋਵਾ ਹੋ ਗਿਆ ਅਸੀਂ ਇਹਨਾਂ ਦਾ ਸ਼ੁਕਰਾਨਾ ਅਦਾ ਕਰਦੇ ਆ ਤੇ ਇਹਦੇ ਵਿੱਚ ਤਕਰੀਬਨ ਅਸੀਂ ਜਦੋਂ ਦੇ ਦੇਖਣਦੇ ਆ ਅੱਜ 26 ਸਾਲ ਹੋ ਗਏ ਜਦੋਂ ਦੀ ਵੇਈ ਦੀ ਕਾਰ ਸੇਵਾ ਸ਼ੁਰੂ ਹੋਈ ਆ ਉਦੋਂ ਤੋਂ ਨਗਰ ਕੀਰਤਨ ਸ਼ੁਰੂ ਹੋਇਆ ਤੇ ਇੱਥੇ ਕੋਈ ਨਾ ਕੋਈ ਸਾਡੇ ਜਿਹੜੇ ਮੰਤਰੀ ਪੰਜਾਬ ਸਰਕਾਰ ਦੇ ਪੰਜਾਬ ਸਰਕਾਰ ਦੇ ਐਮ.ਐਲ.ਏ ਪੰਜਾਬ ਸਰਕਾਰ ਦੀਆਂ ਚੰਗੀਆਂ ਸ਼ਕਸ਼ੀਤਾ ਉਹ ਆਉਂਦਿਆਂ ਰਹੀਆਂ ਤੇ ਅੱਜ ਹੁਮਨ ਸਾਹਿਬ ਸਾਡੇ ਕੋਲ ਆਇਆ ਐਮ.ਐਲ.ਏ ਸੁਹਾ ਰਵਿੰਦਰ ਜੀ ਸਾਡੇ ਸ਼ਰੋਣੀ ਕਮੇਟੀ ਦੇ ਸਾਡੇ ਇਸ ਇਲਾਕੇ ਦੇ ਮੈਂਬਰ ਆ ਹਰਵੰਤ ਸਿੰਘ ਜੀ ਮੰਜਪੁਰ ਸਾਡੇ ਸਾਬਕਾ ਮੈਂਬਰ ਆ ਇੱਥੇ ਸਾਡੇ ਬਹੁਤ ਪਿੰਚ ਸਰਪੰਚ ਸਾਡੇ ਜਿਹੜੇ ਪਿੰਡਾਂ ਦੇ ਨਾਲ ਦੇ ਆਏ ਆ ਤੇ ਮੈਂ ਜਿੱਥੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸੰਤ ਬਲਬੀਰ ਸਿੰਘ ਜੀ ਸਿਚੇਹਾਲ ਸੰਤ ਸੁਖਜੀਤ ਸਿੰਘ ਜੀ ਸਿਚੇਹਾਲ ਇਹਨਾਂ ਦੇ ਸਾਰੇ ਜਿੰਨੇ ਨਾਲ ਮੌਜੂਦ ਸੱਜਣ ਆਏ ਆ ਉਹਨਾਂ ਸਾਰਿਆਂ ਦਾ ਪਿੰਡ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦਾ ਆਪਣੇ ਸਰਪੰਚ ਵੱਲੋਂ ਵੀ ਧੰਨਵਾਦ ਕਰਦਾ ਵਿਕਰਮਜੀਤ ਜੀ ਸਾਡੇ ਵਿਕਰਮ ਆਪਣੇ ਅੱਲਾ ਬਖਸ਼ ਇਹ ਵੀ ਸਾਡੇ ਜੂਥ ਦੇ ਲੀਡਰ ਬੜੇ ਸਾਡੇ ਅਸਲੀ ਬੜਾ ਵਧੀਆ ਕੰਮ ਕਰ ਰਹੇ ਆ ਉਹਨਾਂ ਦਾ ਵੀ ਧੰਨਵਾਦ ਕਰਦਾ ਇੱਧਰ ਸਾਡੇ ਆਪਣੇ ਚੀਫ ਸਾਹਿਬ ਆਏ ਨਿਰਮਲ ਸਿੰਘ ਜੀ ਟਾਂਡਾ ਰਾਮ ਸਾਹਿਜ ਤੋਂ ਉਹਨਾਂ ਦਾ ਵੀ ਧੰਨਵਾਦ ਕਰਦਾ ਹੋਰ ਵੀ ਸਾਰੀਆਂ ਸੇਕਸ਼ਿਤਾ ਸਰਪੰਚ ਸਾਡੇ ਸ਼ਤਾਵਕੋਟ ਦੇ ਹਿੰਮਤਪੁਰ ਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਅੱਜ ਦੇ ਤੇ ਉਧਾਰਨਤੀ ਇਥੇ ਐਕਸ਼ਨ ਸਾਹਿਬ ਆਇਆ ਇੱਕ ਸਾਡੇ ਸਾਥੀ ਤੇ ਸਾਡੇ ਜਿਹੜਾ ਜੀਸੀਬੀ ਦਾ ਕੰਮ ਕਰ ਰਹੇ ਉਹ ਵੀ ਇਹ ਮਤਲਬ ਮੈਂ ਸਮਝਦਾ ਇੱਕ ਸਾਡਾ ਧਾਰਮਿਕ ਮੇਲਾ ਆ ਸਾਡਾ ਧਾਰਮਿਕ ਮੇਲਾ ਮੇਲਾ ਇਸ ਕਰਕੇ ਮੈਂ ਧਾਰਮਿਕ ਇਹਨਾ ਵੀ ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤ ਆਣ ਕੇ ਇਥੇ ਜੋੜੀ ਸਾਡੇ ਪਿੰਡ ਦੇ ਵਿੱਚ ਉਹਨਾਂ ਦੇ ਚੰਨ ਪੈਂਦੇ ਆ ਤਾਂ ਇਹ ਆਪਣੇ ਆਪ ਨੂੰ ਧੰਨ ਭਾਗ ਸਮਝਦੇ ਆ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਸਾਰੇ ਲੀਡਰਾਂ ਦਾ ਸਾਰੀ ਜਿੰਨੀ ਸੰਗਤ ਨੇ ਅੱਜ ਹਾਜ਼ਰੀ ਭਰਨੇ ਆਉਣਾ ਸਾਰਿਆਂ ਦਾ ਵੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ